ਜੀ, ਸਾਲ ਦੋ ਹਜ਼ਾਰ ਚੌਵੀ ਦੇ ਦੌਰਾਨ ਜਦੋਂ ਅੱਜ ਆਪ- ਆਪਾਂ ਹੁਣ ਗੱਲ ਕਰ ਰਹੇ ਹੈਗੇ, ਹੁਣ ਤੱਕ ਜਿਹੜਾ ਹੈਗਾ ਹੁਸ਼ਿਆਰਪੁਰ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਮੁਕੰਮਲ ਮਹੀ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਸਾਢੇ ਚਾਰ ਸੌ ਤੋਂ ਜ਼ਿਆਦਾ ਕੇਸ ਐਨਡੀਪੀਐਸ ਐਕਟ ਦੇ ਤਹਿਤ ਦਰਜ ਕੀਤੇ ਗਏ ਹਨ ਤੇ ਇਨ ਸਾਢੇ ਚਾਰ ਸੌ ਕੇਸਾਂ ਦੇ ਅੰਦਰ ਦੇ ਤਹਿਤ ਛੇ ਸੌ ਨੱਬੇ ਤੋਂ ਜ਼ਿਆਦਾ ਦੋਸ਼ੀਆਂ ਨੂੰ ਹੁਣ ਤੱਕ ਇਸ ਸਾਲ ਹੁਸ਼ਿਆਰਪੁਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ। ਇਸ ਦੌਰਾਨ ਜਿਹੜੀ ਗ੍ਰਿਫਤਾਰੀਆਂ ਤੋਂ ਤੇ ਸਾਰੇ ਕੇਸਾਂ ਦੇ ਰਜਿਸਟ੍ਰੇਸ਼ਨ ਤੋਂ ਜਿਹੜੀ ਰਿਕਵਰੀਜ਼ ਹੈਗੀ, ਉਹਦੇ ਵਿੱਚ ਚੌਦਾਂ ਕਿਲੋ ਤੋਂ ਜ਼ਿਆਦਾ ਓਪੀਅਮ, ਅਫੀਮ ਜਿਹਨੂੰ ਆਪਾਂ ਕਹਿੰਦੇ ਆ, ਤੇ ਸਾਢੇ ਛੇ ਕਿਲੋ ਤੋਂ ਜ਼ਿਆਦਾ ਹੈਰੋਇਨ, ਅ, ਲਗਭਗ ਸਾਢੇ ਪੰਦਰਾਂ ਕਿਲੋ ਇੰਟੌਕਸੀਕੈਂਟ ਪਾਊਡਰ, ਉਸ ਤੋਂ ਇਲਾਵਾ ਦੋ ਸੌ ਕਿਲੋ ਤੋਂ ਜ਼ਿਆਦਾ ਪੋਪੀ ਹਸਕ ਤੇ ਹੋਰ ਬੜੀ ਤਾਦਾਦ ਵਿੱਚ ਇੰਜੈਕਸ਼ਨਸ, ਚਰਸ, ਗਾਂਜਾ ਬਰਾਮਦ ਕੀਤਾ ਗਿਆ ਹੈਗਾ। ਅਠਾਈ ਲੱਖ ਤੋਂ ਜ਼ਿਆਦਾ ਦੀ ਡਰੱਗ ਮਨੀ ਇਹਨਾਂ ਕੇਸਾਂ ਦੇ ਵਿੱਚ ਸੀਜ਼ ਕੀਤੀ ਗਈ ਹੈਗੀ। ਇੱਥੇ ਇੱਕ ਮੈਂ ਤੁਹਾਨੂੰ ਆਹ ਵੀ ਗੱਲ ਦੱਸਣਾ ਚਾਹੂੰਗਾ ਕਿ ਸਤਾਰਾਂ ਇਦਾਂ ਦੇ ਕੇਸ ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜੇ ਹੈਗੇ, ਉਹ ਕੰਪੀਟੈਂਟ ਅਥਾਰਟੀ ਦੇ ਰਾਹੀਂ ਐਨਡੀਪੀਐਸ ਐਕਟ ਦੇ ਜਿਹੜੇ ਸੀਗੇ, ਜਿਹਦੇ ਵਿੱਚ ਬੜੇ ਡਰੱਗ ਸਮਗਲਰ ਇਨਵੋਲਵਡ ਸੀਗੇ, ਉਹ ਕੰਪੀਟੈਂਟ ਅਥਾਰਟੀ ਦੇ ਰਾਹੀਂ ਆਪਾਂ ਫੋਲੋ ਅਪ ਕਰਦੇ ਹੋਏ ਉਹਨਾਂ ਦੀ ਲਗਭਗ ਸਾਢੇ ਤੇਰਾਂ ਕਰੋੜ ਦੀ ਪ੍ਰਾਪਰਟੀ ਫਰੀਜ਼ ਕਰਵਾਈ ਹੈਗੀ, ਜਿਹਦੇ ਜਿਹਦੇ ਫੋਰਫੀਚਰ ਦਾ ਪ੍ਰੋਸੈਸ ਅੱਗੇ ਚੱਲ ਰਿਹਾ ਹੈਗਾ। ਤੇ ਬਾਰਾਂ ਕੇਸ ਸਾਡੇ ਜਿਹਦੇ ਵਿੱਚ ਤੇਰਾਂ ਕੇਸ ਸਾਡੇ ਇਸ ਤਰੀਕੇ ਦੇ ਹੈਗੇ ਜਿਹਦੇ ਵਿੱਚ ਬਾਰਾਂ ਕਰੋੜ ਦੇ ਲਗਭਗ ਦੀ ਪ੍ਰਾਪਰਟੀ ਹੈਗੀ, ਜਿਹੜੀ ਹੁਣ ਹੁਣ ਫਰਦਰ ਫਰੀਜ਼ ਹੋਣੀ ਹੈਗੀ ਤੇ ਬਾਅਦ ਚ ਫੋਰਫਿਟ ਹੋਏਗੀ। ਲਗਭਗ ਮੈਂ ਕਹਿ ਸਕਦਾ ਕਿ ਇਸ ਸਾਲ ਟੋਟਲ ਲਗਭਗ ਪੱਚੀ ਕਰੋੜ ਦੀ ਪ੍ਰਾਪਰਟੀ ਤੇ ਲਗਭਗ ਤੀਹ ਬੰਦਿਆਂ ਦੇ ਖਿਲਾਫ ਇਸ ਤਰੀਕੇ ਦੀ ਕਾਰਵਾਈ ਹੁਸ਼ਿਆਰਪੁਰ ਪੁਲਿਸ ਵੱਲੋਂ ਬਿਗ ਫਿਸ਼ਸ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨਾਂ ਦੇ ਖਿਲਾਫ ਕੀਤੀ ਗਈ ਹੈ ਕਿ ਜਿਨ੍ਹਾਂ ਦੀ ਪ੍ਰਾਪਰਟੀ ਫੋਰਫੀਚਰ ਦਾ ਜਾਂ ਤਾਂ ਪ੍ਰੋਸੈਸ ਜਿਹੜਾ ਹੈਗਾ ਉਹ ਕੰਪੀਟੈਂਟ ਅਥਾਰਟੀ ਕੋਲ ਚੱਲ ਰਿਹਾ ਹੈਗਾ ਜਾਂ ਉਹਨਾਂ ਦੀ ਪ੍ਰਾਪਰਟੀ ਫੋਰਫਿਟ ਫਰੀਜ਼ ਹੋ ਚੁੱਕੀ ਹੈਗੀ ਤੇ ਫੋਰਫੀਚਰ ਵਾਸਤੇ, ਉਹਦੇ ਜ਼ਬਤੀ ਵਾਸਤੇ ਜਿਹੜੀ ਹੈਗੀ ਫਰਦਰ ਕਾਰਵਾਈ। ਨਸ਼ੇ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਹੈਗੀ ਤੇ ਅਸੀਂ ਕਮਿਟਡ ਹਾਂ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਨ ਵਾਸਤੇ। ਮੈਂ ਤੁਹਾਡੇ ਰਾਹੀਂ ਕਹਿਣਾ ਚਾਹੂੰਗਾ ਕਿ ਜਿਹੜੇ ਲੋਕ ਇਸ ਵਪਾਰ 'ਚ, ਜਿਹਨੂੰ ਇਹਨੂੰ ਵਪਾਰ ਕਰਕੇ ਇਹ 'ਚ ਇਨਵੋਲਵਡ ਹੈਗੇ, ਉਹਨਾਂ ਦਾ ਕਾਨੂੰਨ ਦੇ ਮੁਤਾਬਿਕ ਜਿਹੜਾ ਹੈਗਾ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਸਜ਼ਾ ਵੀ ਦਿਲਾਈ ਜਾਏਗੀ, ਉਹ ਜੇਲ੍ਹ ਵੀ ਜਾਣਗੇ। ਇਸ ਕਾਲੀ ਕਮਾਈ ਨੂੰ ਜਿਹੜਾ ਹੈਗਾ, ਉਹ ਜਿਹੜੀ ਵੀ ਕੋਈ ਪ੍ਰਾਪਰਟੀ ਬਣਾਈ ਹੈਗੀ, ਕੋਈ ਘਰ ਬਣਾਇਆ ਹੈਗਾ, ਕੋਈ ਜ਼ਮੀਨ ਖਰੀਦੀ ਹੈਗੀ, ਉਹਨੂੰ ਫਰੀਜ਼ ਕਰਾਉਂਦੇ ਹੋਏ ਫਿਰ ਡਿਊ ਪ੍ਰੋਸੀਜਰ ਫੋਲੋ ਕਰਦੇ ਹੋਏ ਉਹਨੂੰ ਫੋਰਫਿਟ ਵੀ ਕੀਤਾ ਜਾਏਗਾ। ਮਤਲਬ ਕਿ ਜਿਹੜਾ ਬ- ਬੰਦਾ ਨਸ਼ੇ ਦਾ ਕਾਰੋਬਾਰ 'ਚ ਇਨਵੋਲਵ ਹੋਏਗਾ, ਉਹ ਜੇਲ੍ਹ ਦੀ ਸਜ਼ਾ ਵੀ ਭੁਗਤੇਗਾ, ਸਾਥ ਸਾਥ ਉਸ ਕਮਾਈ ਤੋਂ ਜਿਹੜੀ ਕਮਾਈ ਵੀ ਚੀਜ਼ ਹੈਗੀ, ਉਹ ਵੀ ਸਰਕਾਰ ਨੂੰ ਫੋਰਫਿਟ ਕਰਕੇ ਵਾਪਸ ਜਾਏਗੀ। ਇਸ ਕਰਕੇ ਇਸ ਤਰੀਕੇ ਦੇ ਕੰਮ 'ਚ ਕਦੇ ਵੀ ਨਹੀਂ ਪੜਨਾ ਚਾਹੀਦਾ। ਨਾਲ ਨਾਲ ਜਿਹੜਾ ਹੈਗਾ ਲੋਕਾਂ ਦੀ ਬਦਦੁਆ ਤੇ ਲੋਕਾਂ ਦੇ ਪਰਿਵਾਰਾਂ ਨੂੰ ਖਰਾਬ ਕਰਨ ਦਾ ਕੰਮ ਵੀ ਉਹਨਾਂ ਦੇ ਮੱਥੇ ਆਏਗਾ ਜੀ। Thank you.